ਜੈ ਗੁਰਦੇਵ, ਧੰਨ ਗੁਰਦੇਵ ਜੀ। ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਰਵਿਦਾਸੀਆ ਧਰਮਚਾਰ ਅ, ਕਮੇਟੀ ਰਜਿਸਟਰ ਬਲਾਕ ਫਗਵਾੜਾ ਦੇ ਵੱਲੋਂ ਨੌਵਾਂ ਜਿਹੜਾ ਮਹਾਨ ਸੰਤ ਸੰਮੇਲਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਆ ਬੀਬੀਆਂ ਭੈਣਾਂ ਦੇ ਵੱਲੋਂ ਦਾਣਾ ਮੰਡੀ ਵਿਖੇ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਤੇ ਰਵਿਦਾਸੀਆ ਧਰਮ ਨੂੰ ਸਮਰਪਿਤ ਨੌਵਾਂ ਮਹਾਨ ਸੰਤ ਸੰਮੇਲਨ, ਜਿਸ ਵਿੱਚ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਨਿਰੰਜਣ ਦਾਸ ਮਹਾਰਾਜ ਵੀ ਆ ਰਹੇ ਆ। ਸੋ ਸੰਗਤਾਂ ਵਿੱਚ ਭਾਰੀ ਉਤਸ਼ਾਹ ਆ। ਫਗਵਾੜੇ ਦੇ ਲਗਭਗ ਇੱਕ ਸੌ ਪੰਦਰਾਂ ਵੀਹਾਂ ਪਿੰਡਾਂ ਤੋਂ ਸੰਗਤ ਜਿਹੜੀ ਇੱਥੇ ਪਹੁੰਚਣੀ ਆ। ਸੋ ਸੰਗਤ ਜੀ, ਬਹੁਤ ਹੀ ਵੱਡਾ ਪ੍ਰੋਗਰਾਮ ਆ। ਤੁਸੀਂ ਦੇਖ ਸਕਦੇ ਆ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ। ਸੋ ਜਰੂਰ ਸਾਰੀ ਸੰਗਤ ਨੂੰ ਅਪੀਲ ਹੈ ਕਿ ਜਰੂਰ ਤੁਸੀਂ ਜਿਹੜਾ ਮਹਾਨ ਸੰਤ ਸੰਮੇਲਨ ਵਿੱਚ ਪਹੁੰਚੋ, ਗੁਰਪੁਰਬ ਸਮਾਗਮ ਪਹੁੰਚੋ। ਜੈ
ਹੋਣਾ ਹੋਰ ਨਾ ਜਹਾਨ ਵਿੱਚ ਕੋਈ ਜੀ, ਗੁਰੂ ਰਵਿਦਾਸ ਵਰਗਾ ਹੋਣਾ। ਹੋਰ ਨਾ ਜਹਾਨ ਵਿੱਚ ਕੋਈ ਜੀ, ਗੁਰੂ ਰਵਿਦਾਸ ਵਰਗਾ।
ਹੋਣਾ ਹੋਰ ਨਾ ਜਹਾਨ ਵਿੱਚ ਕੋਈ ਜੀ, ਗੁਰੂ ਰਵਿਦਾਸ ਵਰਗਾ ਹੋਣਾ। ਹੋਰ ਨਾ ਜਹਾਨ ਵਿੱਚ ਕੋਈ, ਗੁਰੂ ਰਵਿਦਾਸ ਵਰਗਾ।
ਆਇਆ ਬਣ ਕੇ ਸਹਾਰਾ, ਆਇਆ ਬਣ ਕੇ ਸਹਾਰਾ, ਬਣ ਕੇ ਸਹਾਰਾ, ਆਇਆ ਬਣ ਕੇ ਸਹਾਰਾ।
ਆਇਆ ਬਣ ਕੇ ਸਹਾਰਾ, ਆਇਆ ਬਣ ਕੇ ਸਹਾਰਾ।
ਲੱਗੇ ਸਭ ਨੂੰ ਪਿਆਰਾ, ਲੱਗੇ ਸਭ ਨੂੰ ਪਿਆਰਾ।
ਲੱਗੇ ਸਭ ਨੂੰ ਪਿਆਰਾ, ਲੱਗੇ ਸਭ ਨੂੰ ਪਿਆਰਾ।
ਖੁਸ਼ੀ ਸਾਰਿਆਂ ਦੇ ਦਿਲਾਂ ਵਿੱਚ ਹੋਈ ਜੀ, ਗੁਰੂ ਰਵਿਦਾਸ ਵਰਗਾ ਹੋਣਾ। ਹੋਰ ਨਾ ਜਹਾਨ ਵਿੱਚ ਕੋਈ ਜੀ, ਗੁਰੂ ਰਵਿਦਾਸ ਵਰਗਾ ਹੋਣਾ।
ਕੋਈ ਗੁਰੂ ਰਵਿਦਾਸ ਵਰਗਾ ਹੋਰ ਨਾ ਜਹਾਨ ਵਿੱਚ ਕੋਈ, ਗੁਰੂ ਰਵਿਦਾਸ ਵਰਗਾ।
ਆਇਆ ਬਣ ਕੇ ਮਸੀਹਾ, ਆਇਆ ਬਣ ਕੇ ਮਸੀਹਾ। ਨੱਚੇ ਮੋਰ ਤੇ ਪਪੀਹਾ, ਨੱਚੇ ਮੋਰ ਤੇ ਪਪੀਹਾ।
ਨੱਚੇ ਮੋਰ ਤੇ ਪਪੀਹਾ, ਨੱਚੇ ਮੋਰ ਤੇ ਪਪੀਹਾ।
ਖੁਸ਼ੀ ਸਾਰਿਆਂ ਦੇ ਦਿਲਾਂ ਵਿੱਚ ਹੋਈ ਜੀ, ਗੁਰੂ ਰਵਿਦਾਸ ਵਰਗਾ ਹੋਣਾ। ਹੋਰ ਨਾ ਜਹਾਨ ਵਿੱਚ ਕੋਈ ਜੀ, ਗੁਰੂ ਰਵਿਦਾਸ ਵਰਗਾ।
ਹੋਇਆ ਨਾ ਜਹਾਨ ਵਿੱਚ ਕੋਈ, ਗੁਰੂ ਰਵਿਦਾਸ ਵਰਗਾ ਹੋਣਾ। ਹੋਰ ਨਾ ਜਹਾਨ ਵਿੱਚ ਕੋਈ, ਗੁਰੂ ਰਵਿਦਾਸ ਵਰਗਾ।
ਚੰਨ।